ਤੁਸੀਂ ਪੁੱਛੋਗੇ ਕੁਝ ਜਾਂ
ਹਾਂਜੀ।
ਹਾਂਜੀ ਜਥੇਦਾਰ ਜੀ, ਅੱਜ ਤੁਸੀਂ ਸਮਾਣੇ ਆਏ ਹੋ, ਉਹਦਾ ਕੀ ਵਿਸ਼ਾ ਹੈ ਜੀ?
ਅੱਜ ਸਮਾਣੇ ਪਹੁੰਚੇ ਹਾਂ। ਸਮਾਣੇ ਦੀਆਂ ਸੰਗਤਾਂ ਨੇ ਇੱਜ਼ਤ ਮਾਣ ਬਖਸ਼ਿਆ ਔਰ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਰਿਆਂ ਦਾ ਹੀ ਧੰਨਵਾਦ ਕਰਦਾ। ਬਹੁਤ ਭਾਵੇਂ ਗਰਮੀ ਦਾ ਮੌਸਮ ਹੈ ਤੇ ਗਰਮੀ ਦੇ ਵਿੱਚ ਹੀ ਖੜ੍ਹ ਕੇ ਇਹਨਾਂ ਨੇ ਇੰਤਜ਼ਾਰ ਕੀਤਾ ਤੇ ਸਵਾਗਤ ਕੀਤਾ। ਦਿਲ ਦੀਆਂ ਗਹਿਰਾਈਆਂ ਚੋਂ ਸਾਰਿਆਂ ਦਾ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਜਥੇਦਾਰ ਸਾਹਿਬ, ਵਿਰੋਧੀ ਧਿਰ ਦੇ ਕਹਿ ਰਹੇ ਨੇ ਨੇਤਾ ਵੀ ਜਥੇਦਾਰ ਸਾਹਿਬ ਨੇ ਤਾਂ ਚੁੱਲ੍ਹੇ ਸਮੇਟਣ ਦੀ ਗੱਲ ਕੀਤੀ ਸੀ, ਤਾਂ ਆਪ ਹੀ ਹੁਣ ਚੁੱਲ੍ਹਾ ਬਣਾ ਕੇ ਬਹਿ ਗਏ ਨੇ।
ਮੈਂ ਇੱਕ ਵਾਰ ਨਹੀਂ, ਬਹੁਤ ਵਾਰ ਕਹਿ ਚੁੱਕਿਆ ਕਿ ਵਿਰੋਧੀ ਧਿਰ ਜਿਹੜੀ ਸੀ ਉਹਨੇ ਤਾਂ ਦੋ ਦਸੰਬਰ ਨੂੰ ਸ਼ਾਮ ਨੂੰ ਪੰਜ ਵਜੇ ਆਪਣਾ ਚੁੱਲ੍ਹਾ ਸਮੇਟ ਦਿੱਤਾ ਸੀ।
ਹਾਂਜੀ
ਇਹ ਵੱਡੀ ਧਿਰ ਸੀ, ਇਹਨਾਂ ਨੇ ਉਹਨਾਂ ਨੂੰ ਆਵਾਜ਼ ਹੀ ਨਹੀਂ ਮਾਰੀ ਜੀ। ਜ਼ਿੰਮੇਵਾਰ ਧਿਰ ਆਪਣੇ ਆਪ ਨੂੰ ਕਹਾਉਂਦੀ ਸੀ, ਵੱਡੀ ਕਹਾਉਂਦੀ ਸੀ, ਇਹਨਾਂ ਨੇ ਆਵਾਜ਼ ਹੀ ਨਹੀਂ ਮਾਰੀ ਉਹਨਾਂ ਨੂੰ। ਤੇ ਬਾਕੀ ਜੋ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਭਰਤੀ ਕਰੇ, ਚਲੋ ਸੱਤਾਂ ਚੋਂ ਦੋ ਚਲੇ ਗਏ, ਪੰਜ ਰਹਿ ਗਏ, ਪੰਜਾਂ ਨੇ ਜਾ ਕੇ ਭਰਤੀ ਕੀਤੀ ਹੈ। ਭਰਤੀ ਕਰਕੇ ਡੈਲੀਗੇਟ ਚੁਣੇ ਗਏ ਨੇ ਔਰ ਡੈਲੀਗੇਟਾਂ ਨੇ ਦਾਸ ਨੂੰ ਸੇਵਾ ਸੌਂਪੀ ਹੈ। ਵਾਹਿਗੁਰੂ ਸਮਰੱਥਾ ਬਖਸ਼ੇ ਸੇਵਾ ਕਰਾਂ।
ਧੰਨਵਾਦ। ਸਮਾਣੇ ਆਏ ਨੇ ਇੱਥੇ ਡੀਏਵੀ ਕਾਲਜ ਦੇ ਪ੍ਰਿੰਸੀਪਲ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਨਾ ਤੇ ਹੋਰ ਵੀ ਸੰਗਤ ਉੱਥੇ ਬਹੁਤ ਹੈ ਤੇ ਜੁਆਇਨ ਕਰਨ ਵਾਲੀ। ਲੋਕਾਂ ਦਾ ਬਹੁਤ ਵੱਡਾ ਉਹ ਪਿਆ ਹੈ ਕਿ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣਾ। ਹੁਣ ਤੱਕ ਵੇਟ ਕਰਦੇ ਸੀ ਕਿ ਕੋਈ ਨਾ ਕੋਈ ਬੰਦਾ ਮੂਹਰੇ ਲੱਗੇ। ਅੱਜ ਜਦੋਂ ਅਸੀਂ ਸਿੰਘ ਸਾਹਿਬ ਨੂੰ ਅੱਗੇ ਲਾਇਆ ਹੈ, ਲੋਕਾਂ ਦੇ ਵਿੱਚ ਬਹੁਤ ਵੱਡਾ ਮੈਸੇਜ ਗਿਆ। ਹਰ ਬੰਦਾ ਇਸ ਗੱਲ ਦੀ ਤਾਰੀਫ ਕਰਦਾ। ਦੁਨੀਆ ਦੇ ਵਿੱਚ ਕਿਤੇ ਚਲੇ ਜਾ, ਅਮਰੀਕਾ, ਕੈਨੇਡਾ ਤੋਂ ਲੋਕ ਟੈਲੀਫੋਨ ਆ ਰਹੇ ਨੇ ਕਿ ਜੀ ਤੁਸੀਂ ਜੋ ਇਹ ਫੈਸਲਾ ਕੀਤਾ, ਬਹੁਤ ਵੱਡਾ ਫੈਸਲਾ ਕੀਤਾ, ਬਹੁਤ ਵਧੀਆ ਕੀਤਾ। ਹੁਣ ਪੰਥ ਦੀ ਚੜ੍ਹਦੀ ਕਲਾ ਵੀ ਹੋਣੀ ਹੈ। ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ। ਇਹ ਅੱਜ ਮੈਸੇਜ ਲੋਕਾਂ ਦੇ ਵਿੱਚ। ਧੰਨਵਾਦ।
ਓਕੇ ਜੀ,
ਧੰਨਵਾਦ। ਚਲੋ ਜੀ।
ਸਾਹਿਬ ਆ ਰਹੇ ਨੇ ਸਮਾਣੇ, ਇਹ ਕੀ ਪ੍ਰੋਗਰਾਮ ਹੈ, ਕਿਸ ਤਰ੍ਹਾਂ ਦਾ ਇਹਨਾਂ ਦਾ ਦੌਰਾ ਹੈ, ਉਹਦੇ ਬਾਰੇ ਜਰਾ ਜਾਣਕਾਰੀ ਦਿਓ ਜੀ।
ਅੱਜ ਸਾਡੇ ਸਮਾਣੇ ਸ਼ਹਿਰ ਦੇ ਤੇ ਹਲਕੇ ਦੇ ਇੰਚਾਰਜ ਸਰਦਾਰ ਸਰਜੀਤ ਸਰਜੀਤ ਸਿੰਘ ਰੱਖੜਾ ਜੀ ਦੀ ਅਗਵਾਈ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ, ਪਾਰਟੀ ਪ੍ਰਧਾਨ ਸਰ ਸਰਦਾਰ ਜਥੇਦਾਰ ਹਰ ਹਰਪ੍ਰੀਤ ਸਿੰਘ ਜੀ ਸਮਾਣੇ, ਸਾਡੇ ਇਲਾਕੇ ਦੀ ਆਨ ਤੇ ਸ਼ਾਨ, ਬਹੁਤ ਫੇਮਸ ਵਿਅਕਤੀ ਪ੍ਰਿੰਸੀਪਲ ਮੋਹਨ ਲਾਲ ਸ਼ਰਮਾ ਜੀ ਨੂੰ ਪਾਰਟੀ ਦੇ ਵਿੱਚ ਜੁਆਇਨ ਕਰਾਉਣ ਵਾਸਤੇ ਆ ਰਹੇ ਨੇ। ਅੱਜ ਉਹਨਾਂ ਦੀ ਪਹਿਲੀ ਫੇਰੀ ਹੈ। ਉਹਦੇ ਸਨਮਾਨ ਦੇ ਵਿੱਚ, ਉਹਨਾਂ ਦੇ ਸਨਮਾਨ ਦੇ ਵਿੱਚ ਅੱਜ ਸਾਰਾ ਸਮਾਣਾ ਸ਼ਹਿਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ ਸੈਵਨ ਸਿਟੀ 'ਚ ਸਾਡੇ ਚੇਅਰਮੈਨ ਹਰਿੰਦਰ ਸਿੰਘ ਜੀ ਕੁਲਬੁਰਸ਼ਾਂ ਵਾਲੇ ਦੀ ਅਗਵਾਈ 'ਚ ਤੇ ਅਸ਼ੋਕ ਮੋਦਗਿੱਲ ਜੀ, ਰਾਣਾ ਸੇਖੋਂ ਜੀ ਸਾਡੇ ਸ਼ਹਿਰੀ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਉਰੇ ਅਸੀਂ ਉਹਨਾਂ ਦਾ ਮਾਣ ਤੇ ਸਨਮਾਨ ਕੀਤਾ ਜਾਊਗਾ ਸਮਾਣਾ ਸ਼ਹਿਰ ਕੰਨੀਓ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਅਤੇ ਧੰਨਵਾਦ ਕਰਦੇ ਹਾਂ ਸਰਦਾਰ ਸਰਜੀਤ ਸਿੰਘ ਜੀ ਰੱਖੜਾ ਜੀ ਦਾ, ਜਿਨ੍ਹਾਂ ਨੇ ਪਾਰਟੀ ਪ੍ਰਧਾਨ ਦੀ ਅੱਜ ਪਹਿਲੀ ਫੇਰੀ ਸਮਾਣੇ ਤੋਂ ਆਰੰਭ ਕੀਤੀ ਹੈ ਅਤੇ ਪਾਰਟੀ ਦੇ ਵਿੱਚ ਬਹੁਤ ਵਧੀਆ ਇਨਸਾਨ, ਇਲਾਕੇ ਦੇ ਫੇਮਸ ਬੰਦੇ ਨੂੰ ਜੁਆਇਨ ਕਰਵਾ ਰਹੇ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ, ਅੱਜ ਅਕਾਲ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਆ
ਹਾਂਜੀ।
ਹਾਂ ਹਾਂ ਗਿਆਨੀ ਸਾਹਿਬ, ਹੋਰ ਕੀ ਹਾਲ ਚਾਲ?
ਰਹੇ ਨੇ ਤੇ ਕਿਵੇਂ ਇੱਥੇ ਕੀ ਪ੍ਰੋਗਰਾਮ ਕੀਤਾ ਗਿਆ?
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਗਿਆਨੀ ਹਰਪ੍ਰੀਤ ਸਿੰਘ ਜੀ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਅੱਜ ਸਤਰਾਣੇ ਹਲਕੇ ਦੇ ਵਿੱਚ ਅਕਾਲੀ ਦਲ ਨੂੰ ਬਹੁਤ ਵੱਡੇ ਸ਼੍ਰੀ ਮੋਹਨ ਲਾਲ ਜੀ ਡੀਏਵੀ ਸਕੂਲ ਵਾਲੇ ਤੇ ਉਹਨਾਂ ਦੇ ਨਾਲ ਬਾਬਾ ਗੁਰਜੰਟ ਸਿੰਘ ਜੀ ਤੇ ਹੋਰ ਬਹੁਤ ਵੱਡੇ ਸਾਥੀ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਰਹੇ ਨੇ। ਉਹ ਅੱਜ ਪਹਿਲੀ ਵਾਰ ਹਲਕਾ ਸਮਾਣਾ ਦੇ ਵਿੱਚੋਂ ਗੁਜ਼ਰ ਰਹੇ ਨੇ। ਇਸ ਕਰਕੇ ਅਸੀਂ ਜਿੰਨੇ ਵੀ ਸਮੂਹ ਵਰਕਰ, ਅਹੁਦੇਦਾਰ, ਪ੍ਰਧਾਨ ਸਾਹਿਬ, ਜਿੰਨੇ ਵੀ ਬੰਦੇ ਨੇ, ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਜੀ ਆਇਆਂ welcome ਕਰਨ ਲੱਗੇ ਹਾਂ ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਬਹੁਤ ਜਲਦੀ ਇੱਥੇ ਪਹੁੰਚਣ ਵਾਲੇ ਨੇ। ਛੇਤੀ ਤੋਂ ਛੇਤੀ ਆਪਣਾ ਪਾਤੜਾਂ ਰੋਡ ਤੇ ਸੈਵਨ ਸਿਟੀ ਦੇ ਮੋੜ ਤੇ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਣਾ ਜੀ ਇਲਾਜ ਦਾ।
ਹੈਲੋ।